Raja Warring ਜੀ ਦਾ ਤਾਂ ਬਿਆਨ ਹੈ, ਉਹ ਕਹਿੰਦੇ ਵੀ ਭਾਈ ਹਿੰਦੁਸਤਾਨ ਚਾਹੀਦਾ ਕਿ ਖਾਲਿਸਤਾਨ ਚਾਹੀਦਾ, ਤੇ ਤੁਸੀਂ ਭਾਈ ਇਹਨਾਂ ਨਾਲ ਕਿਉਂ ਤੁਰਿਆ ਜੀ ਭਾਈ ਮਨਦੀਪ ਸਿੰਘ ਜੀ ਹੋਰਾਂ ਨਾਲ?
Raja Warring ਹਰ ਇੱਕ ਗੱਲ ਤੋਂ ਭੱਜਦਾ ਜੀ, ਕਿਸੇ ਵੀ ਕੰਮ ਦੇ ਵਿੱਚ ਉਹਦੀ ਕੋਈ ਉਹ ਨਹੀਂ ਸੰਤੁਸ਼ਟੀ ਨਹੀਂ ਹੈਗੀ ਤੇ ਉਹ ਇੱਕ ਤਰ੍ਹਾਂ ਬਹੁਤ ਵੱਡਾ ਸਮਝੂਗਾ ਉਹ ਬੰਦੇ ਨੂੰ। ਜਿਹੜੀਆਂ ਸਰਕਾਰਾਂ ਨੇ, ਸਰਕਾਰਾਂ ਡਰਾ ਰਹੀਆਂ ਨੇ, ਸਰਕਾਰਾਂ ਡਰਾ ਧਮਕਾ ਕੇ ਲੋਕਾਂ ਨੂੰ ਬਹੁਤ ਜ਼ਿਆਦਾ ਮਤਲਬ ਇੱਕ ਤਰ੍ਹਾਂ ਕਤਲੇਆਮ ਕਰਵਾਉਣ ਦੀ ਕੋਸ਼ਿਸ਼ ਕਰਦੀਆਂ ਨੇ ਵੀ ਇਹਨਾਂ ਨੂੰ ਆਪਾਂ ਭੜਕਾਓ ਤੇ ਆਪਦੇ ਆਪ ਲੜ ਪੈਣਗੇ।
ਅਸੀਂ ਯੁੱਧ ਨਸ਼ਿਆਂ ਵਿਰੁੱਧ ਚਲਾਤਾ, ਸਿੱਖਿਆ ਕ੍ਰਾਂਤੀ ਲੈ ਆਂਦੀ, ਅਸੀਂ ਰੰਗਲਾ ਪੰਜਾਬ ਬਣਾਤਾ।
ਦੇਖੋ ਜੀ, ਆਮ ਆਦਮੀ ਪਾਰਟੀ ਨੇ ਦੇਖੋ ਚਾਰ ਸਾਲ ਹੋ ਚੁੱਕੇ ਨੇ, ਅਜੇ ਤੱਕ ਤਾਂ ਕੋਈ ਵਿਕਾਸ ਦਾ ਕੰਮ ਤਾਂ ਕੀਤਾ ਨਹੀਂ, ਨਸ਼ਾ ਪੂਰਾ ਜ਼ੋਰਾਂ ਤੇ ਹੋ ਚੁੱਕਿਆ। ਕਰੋੜਾਂ ਰੁਪਈਆ ਕਰਜ਼ਾ ਲੈ ਰਹੇ ਨੇ, ਹਰੇਕ ਮਹੀਨੇ ਕਰਜ਼ਾ ਲੈ ਰਹੇ ਨੇ। ਹੁਣ ਪੰਜਾਹ ਸੱਠ ਸੱਠ ਸਾਲ ਦੀ ਉਮਰ ਹੋ ਗਈ, ਹਜੇ ਤੱਕ ਇਹੋ ਜਿਹੀ ਕੋਈ ਸਰਕਾਰ ਨਹੀਂ ਦੇਖੀ ਜਿਹਨੇ ਇੰਨਾ ਜ਼ਿਆਦਾ ਕਰਜ਼ਾ ਲਿਆ ਹੋਵੇ। ਆਮ ਆਦਮੀ ਪਾਰਟੀ ਫੇਲ ਹੋ ਚੁੱਕੀ ਆ, ਬਹੁਤ ਧਮਕੀਆਂ ਦੇ ਰਹੀ ਆ ਲੋਕਾਂ ਨੂੰ, tarn Taran ਦੇ ਲੋਕਾਂ ਨੂੰ ਡਰਾ ਰਹੀ ਆ। ਦੇਖੋ bhagwant maan ਨੇ ਡਬਲ ਵਿਆਹ ਕਰਾ ਲਏ, ਉਹਨੂੰ ਆਪਦੀ ਧੀ ਦਾ ਨਹੀਂ ਫਿਕਰ, ਉਹਦੀ ਵੀਹ ਬਾਈ ਸਾਲ ਦੀ ਬੇਟੀ ਹੋ ਚੁੱਕੀ ਜੀ। ਜਿਹੜੇ ਬੰਦੇ ਨੂੰ ਆਪਦੀ ਬੇਟੀ ਦੀ ਪਰਵਾਹ ਨਹੀਂ ਹੈਗੀ, ਉਹ ਜਨਤਾ ਦੀ ਕੀ ਪਰਵਾਹ ਕਰੂਗਾ? ਨੇ ਐਮਐਲਏ ਦਾ ਮੈਂ ਨਹੀਂ ਕਹਿੰਦਾ ਉਹਨਾਂ ਨੂੰ, ਇੱਕ ਤਰ੍ਹਾਂ ਭੇਡਾਂ ਹੀ ਨੇ ਉਹ। ਇਹ ਪੂਰੇ ਪੰਜਾਬ ਦੇ ਵਿੱਚ ਉਹਨਾਂ ਨੇ ਲੁੱਟ ਮਚਾਈ ਹੋਈ ਆ, ਨਸ਼ਾ ਪੂਰਾ ਜ਼ੋਰਾਂ ਤੇ ਆ, ਹਰ ਇੱਕ ਵਰਗ ਨੂੰ ਟੌਰਚਰ ਕਰ ਰਹੇ ਨੇ, ਹਰ ਇੱਕ ਵਰਗ ਤੇ ਮਤਲਬ ਪਰਚੇ ਪਾ ਰਹੇ ਨੇ, ਹਰ ਇੱਕ ਵਰਗ ਨੂੰ ਮਾਰ ਰਹੇ ਨੇ।
ਸਤਿ ਸ਼੍ਰੀ ਅਕਾਲ। ਇਸ ਵਕਤ ਮੈਂ tarn Taran ਦੇ ਵਿੱਚ ਮੌਜੂਦ ਹੈ। ਪੂਰੇ ਪੰਜਾਬ ਦੀ ਅੱਖ ਇਸ ਵਕਤ ਜਿਮਨੀ ਚੋਣਾਂ ਤੇ ਹੈ। ਜਿਮਨੀ ਚੋਣਾਂ ਦੇ ਵਿੱਚ ਮਾਹੌਲ ਪੂਰਾ ਭਖਦਾ ਜਾ ਰਿਹਾ ਹੈ, ਚਾਹੇ raja warring ਹੋਣ, ਚਾਹੇ ਅੰਮ੍ਰਿਤਪਾਲ ਜੀ ਦੇ ਪਿਤਾ ਜੀ ਹੋਣ ਤੇ ਚਾਹੇ ਅਕਾਲੀ ਦਲ ਹੋਵੇ, ਸਾਰੇ ਆਪੋ ਆਪਣੇ ਪੈਰ ਜਮਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਆਪਣੇ ਉਮੀਦਵਾਰ ਨੂੰ ਜਿਤਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇੱਥੇ ਹੀ ਗੱਲਬਾਤ ਕਰਾਂਗੇ। ਭਾਈ ਮਨਦੀਪ ਸਿੰਘ ਜੀ ਦੇ ਲਈ ਪ੍ਰਚਾਰ ਕਰਨ ਲਈ ਮਲੇਰਕੋਟਲਾ ਤੋਂ ਮੁਸਲਿਮ ਭਾਈਚਾਰਾ ਪਹੁੰਚਿਆ। ਸਭ ਤੋਂ ਪਹਿਲਾਂ ਜੀ ਵਾਲੇਕੁਮ ਅਸਲਾਮ।
ਅਸਲਾਮ ਅਲੈਕੁਮ ਜੀ।
ਜੀ, ਸਭ
ਸਭ ਤੋਂ ਪਹਿਲਾਂ ਤਾਂ ਜੀ ਮੈਂ ਇਸ ਚੈਨਲ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਛੋਟੇ ਜਿਹੇ ਨਿਮਾਣੇ ਨੂੰ ਇੰਨਾ ਮਾਣ ਬਖਸ਼ਿਆ ਤੇ ਅਸਲਾਮ ਅਲੈਕੁਮ।
ਜੀ ਜੀ ਜੀ। ਇੱਕ ਮੈਂ ਗੱਲ ਕਰਾਂ ਤਾਂ raja warring ਜੀ ਦਾ ਤਾਂ ਬਿਆਨ ਹੈ, ਉਹ ਕਹਿੰਦੇ ਵੀ ਭਾਈ ਹਿੰਦੁਸਤਾਨ ਚਾਹੀਦਾ ਕਿ ਖਾਲਿਸਤਾਨ ਚਾਹੀਦਾ, ਤੇ ਤੁਸੀਂ ਭਾਈ ਇਹਨਾਂ ਨਾਲ ਕਿਉਂ ਤੁਰਿਆ ਜੀ ਭਾਈ ਮਨਦੀਪ ਸਿੰਘ ਜੀ ਹੋਰਾਂ ਨਾਲ?
ਦੇਖੋ ਵੀਰ ਜੀ, ਇਹ ਖਾਲਿਸਤਾਨ ਦਾ ਕੋਈ ਮਸਲਾ ਨਹੀਂ ਹੈਗਾ ਤੇ ਆਪਾਂ ਨੇ ਜਿਹੜਾ ਮਲੇਰਕੋਟਲੇ ਦੀ ਧਰਤੀ ਤੋਂ ਨਵਾਬ ਸ਼ੇਰ ਮੁਹੰਮਦ ਖਾਨ ਨੇ ਹਾ ਦਾ ਨਾਅਰਾ ਮਾਰਿਆ ਸੀ ਗੁਰੂ ਗੋਬਿੰਦ ਸਿੰਘ ਦੇ ਸਾਹਿਬ ਛੋਟੇ ਜਿਹੇ ਸਾਹਿਬਜ਼ਾਦਿਆਂ ਵਾਸਤੇ, ਉਹ ਹਾ ਦਾ ਨਾਅਰਾ ਧਰਤੀ ਪੂਰੇ ਵਰਲਡ ਦੇ ਵਿੱਚ ਮਲੇਰਕੋਟਲਾ ਮਸ਼ਹੂਰ ਆ।
ਹੂੰ ਹੂੰ
ਇੱਕ ਮੁਸਲਮਾਨ ਇੱਕ ਐਸੀ ਕੌਮ ਆ ਜਿਹਨੇ ਗਨੀ ਖਾਨ ਤੇ ਨਬੀ ਖਾਨ ਨੂੰ ਉੱਚ ਦਾ ਪੀਰ ਬਣਾ ਕੇ ਕੱਢਿਆ ਸੀ।
ਹੂੰ
ਠੀਕ ਹੈ ਜੀ, ਮੁਸਲਮਾਨਾਂ ਨੇ ਹਰ ਇੱਕ ਸਮੇਂ ਤੇ ਆਪਣੇ ਸਿੱਖ ਕੌਮ ਨਾਲ ਮੋਢੇ ਨਾਲ ਮੋਢਾ ਲਾ ਖੜੇ ਨੇ।
ਪਰ ਭਾਈ ਵਿਰੋਧੀ ਪਾਰਟੀਆਂ ਕਹਿੰਦੀਆਂ, ਉਹ ਤਾਂ ਕਹਿੰਦੀਆਂ ਵੀ ਇਹ ਜਿਹੜੀ ਪਾਰਟੀ ਹੈ ਭਾਈ ਅੰਮ੍ਰਿਤਪਾਲ ਸਿੰਘ ਵਾਲੀ ਪਾਰਟੀ ਹੈ, ਇਹ ਤਾਂ ਕਹਿੰਦੇ ਦੇਸ਼ 'ਚ ਪਵਾੜਾ ਪਵਾ ਸਕਦੀ ਹੈ, ਇਹ ਤਾਂ ਪੰਜਾਬ 'ਚ ਪਵਾੜਾ ਪਵਾ ਸਕਦੀ ਹੈ।
ਦੇਖੋ ਜੀ, ਇਹ ਸਰਕਾਰਾਂ ਦੀ ਸੋਚ ਆ, ਲੋਕਾਂ ਦੀ ਸੋਚ ਨਹੀਂ। ਅਸੀਂ ਮੁਸਲਮਾਨਾਂ ਸਿੱਖਾਂ ਨੂੰ ਵੀ ਮਿਲਦੇ ਹਾਂ, ਹਿੰਦੂ ਪਰਿਵਾਰ ਵੀ ਮੇਰੇ ਨਾਲ ਬਹੁਤ ਜੁੜੇ ਹੋਏ ਨੇ, ਬਹੁਤ ਜ਼ਿਆਦਾ। ਹੁਣ ਵੀ ਮੇਰੇ ਨਾਲ ਰੋਡ ਸ਼ੋਅ ਦੇ ਵਿੱਚ, ਕੱਲ੍ਹ ਵੀ ਮੇਰੇ ਨਾਲ ਰੋਡ ਦੇ ਸ਼ੋਅ ਦੇ ਵਿੱਚ ਤੇ ਅੱਜ ਵੀ ਮੇਰੇ ਨਾਲ ਡੋਰ ਟੂ ਡੋਰ ਕਰ ਰਹੇ ਨੇ ਤੇ ਸਿੱਖਾਂ ਤੇ ਮੁਸਲਮਾਨਾਂ ਦੇ ਈਸਾਈਆਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਉਹ ਨਹੀਂ ਹੈਗਾ। ਤੇ ਜਿਹੜੀਆਂ ਸਰਕਾਰਾਂ ਨੇ, ਸਰਕਾਰਾਂ ਡਰਾ ਰਹੀਆਂ ਨੇ, ਸਰਕਾਰਾਂ ਡਰਾ ਧਮਕਾ ਕੇ ਲੋਕਾਂ ਨੂੰ ਬਹੁਤ ਜ਼ਿਆਦਾ ਮਤਲਬ ਇੱਕ ਤਰ੍ਹਾਂ ਕਤਲੇਆਮ ਕਰਵਾਉਣ ਦੀ ਕੋਸ਼ਿਸ਼ ਕਰਦੀਆਂ ਨੇ ਵੀ ਇਹਨਾਂ ਨੂੰ ਆਪਾਂ ਭੜਕਾਓ ਤੇ ਆਪਦੇ ਆਪ ਲੜ ਪੈਣਗੇ ਇਹ।
ਹੂੰ ਬਾਈ, ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਆਮ ਆਦਮੀ ਪਾਰਟੀ ਕਹਿੰਦੀ ਜਿਹੜਾ ਪੰਜਾਬ ਲਈ ਅਸੀਂ ਕੰਮ ਕੀਤਾ, ਕਹਿੰਦੇ ਉਹ ਕਿਸੇ ਪਾਰਟੀ ਨੇ ਨਹੀਂ ਕੀਤਾ। ਇਸ ਵਾਰੀ ਹਰਮੀਤ ਸੰਧੂ ਨੂੰ ਚੁਣ ਲਵੋ ਤਰਨਤਾਰਨ।
ਦੇਖੋ ਜੀ, ਆਮ ਆਦਮੀ ਪਾਰਟੀ ਨੇ ਦੇਖੋ ਚਾਰ ਸਾਲ ਹੋ ਚੁੱਕੇ ਨੇ, ਅਜੇ ਤੱਕ ਤਾਂ ਕੋਈ ਵਿਕਾਸ ਦਾ ਕੰਮ ਤਾਂ ਕੀਤਾ ਨਹੀਂ, ਨਸ਼ਾ ਪੂਰਾ ਜ਼ੋਰਾਂ ਤੇ ਹੋ ਚੁੱਕਿਆ।
ਉਹ ਤਾਂ ਕਹਿੰਦੇ ਸੀ ਯੁੱਧ ਨਸ਼ਿਆਂ ਵਿਰੁੱਧ ਚਲਾਤਾ, ਸਿੱਖਿਆ ਕ੍ਰਾਂਤੀ ਲੈ ਆਂਦੀ, ਅਸੀਂ ਰੰਗਲਾ ਪੰਜਾਬ ਬਣਾਤਾ।
ਇਹ ਪੈਸਾ ਖਾਣ ਦੀਆਂ ਹੋਣੇ ਇਹਨਾਂ ਦੀਆਂ ਪਾਲਿਸੀਆਂ ਨੇ, ਕਰੋੜਾਂ ਰੁਪਈਆ ਕਰਜ਼ਾ ਲੈ ਰਹੇ ਨੇ, ਹਰੇਕ ਮਹੀਨੇ ਕਰਜ਼ਾ ਲੈ ਰਹੇ ਨੇ। ਹੁਣ ਪੰਜਾਹ ਸੱਠ ਸੱਠ ਸਾਲ ਦੀ ਉਮਰ ਹੋ ਗਈ, ਹਜੇ ਤੱਕ ਇਹੋ ਜਿਹੀ ਕੋਈ ਸਰਕਾਰ ਨਹੀਂ ਦੇਖੀ ਜਿਹਨੇ ਇੰਨਾ ਜ਼ਿਆਦਾ ਕਰਜ਼ਾ ਲਿਆ ਹੋਵੇ। ਪਹਿਲਾਂ ਵਾਲੇ ਕਰਜ਼ੇ ਤੋਂ ਟ੍ਰਿਪਲ ਕਰਜ਼ਾ ਲੈ ਚੁੱਕੀ ਹੈ ਇਹ ਸਰਕਾਰ। ਆਮ ਆਦਮੀ ਪਾਰਟੀ ਫੇਲ ਹੋ ਚੁੱਕੀ ਆ, ਬਹੁਤ ਧਮਕੀਆਂ ਦੇ ਰਹੀ ਆ ਲੋਕਾਂ ਨੂੰ, ਤਰਨਤਾਰਨ ਦੇ ਲੋਕਾਂ ਨੂੰ ਡਰਾ ਰਹੀ ਆ ਕਿ ਤੁਸੀਂ ਹੋਰ ਕਿਸੇ ਨੂੰ ਵੋਟ ਨਹੀਂ ਪਾਉਣੀ, ਸਾਨੂੰ ਵੋਟ ਪਾਉਣੀ ਆ।
ਇਹ ਬਾਈ, ਜਿਵੇਂ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਿਧਾਇਕ ਸੀ, ਲੋਕਾਂ ਨੇ ਉਹਨਾਂ ਨੂੰ ਚੁਣਿਆ ਸੀ, ਤਾਂ ਲੋਕਾਂ ਨੇ ਚੁਣਿਆ ਸੀ ਵੀ ਇੱਕ ਨਵੀਂ ਲਹਿਰ ਲੈ ਕੇ ਆਉਣਗੇ, ਤੇ ਉਹ ਵੀ ਦਾਅਵਾ ਕਰਦੇ ਆ, ਕਹਿੰਦੇ ਸੀ ਨਵੀਂ ਲਹਿਰ ਲਿਆਂਦੀ ਪੰਜਾਬ ਦੇ ਵਿੱਚ।
ਲਹਿਰ ਤਾਂ ਆਈ ਆ, ਪਰ ਇਹ ਤੁਹਾਨੂੰ ਮੈਂ ਦੱਸਾਂ ਮੀਡੀਅਮ ਦੇ ਰਾਹੀਂ ਆਪਣੇ ਵਿਆਹ ਦੀ ਜ਼ਰੂਰ ਆਈ ਆ। ਹਰ ਇੱਕ ਨੇ ਦੇਖੋ ਭਗਵੰਤ ਮਾਨ ਨੇ ਡਬਲ ਵਿਆਹ ਕਰਾ ਲਏ, ਉਹਨੂੰ ਆਪਦੀ ਧੀ ਦਾ ਨਹੀਂ ਫਿਕਰ, ਉਹਦੀ ਵੀਹ ਬਾਈ ਸਾਲ ਦੀ ਬੇਟੀ ਹੋ ਚੁੱਕੀ ਜੀ। ਜਿਹੜੇ ਬੰਦੇ ਨੂੰ ਆਪਦੀ ਬੇਟੀ ਦੀ ਪਰਵਾਹ ਨਹੀਂ ਹੈਗੀ, ਉਹ ਜਨਤਾ ਦੀ ਕੀ ਪਰਵਾਹ ਕਰੂਗਾ? ਉਹਨੇ ਬੇਟੀ ਨੂੰ ਮੰਨ ਕੇ ਤਰ੍ਹਾਂ ਦੁਰਪਰੇ ਕਰਕੇ ਇੱਕ ਤਰ੍ਹਾਂ ਨਵਾਂ ਵਿਆਹ ਕਰਵਾਇਆ। ਹੋਰ ਵੀ ਇਹਨਾਂ ਦੇ ਐਮਐਲਏ ਨੇ, ਐਮਐਲਏ ਦਾ ਮੈਂ ਨਹੀਂ ਕਹਿੰਦਾ ਉਹਨਾਂ ਨੂੰ, ਇੱਕ ਤਰ੍ਹਾਂ ਭੇਡਾਂ ਹੀ ਨੇ ਉਹ। ਇਹ ਪੂਰੇ ਪੰਜਾਬ ਦੇ ਵਿੱਚ ਉਹਨਾਂ ਨੇ ਲੁੱਟ ਮਚਾਈ ਹੋਈ ਆ, ਨਸ਼ਾ ਪੂਰਾ ਜ਼ੋਰਾਂ ਤੇ ਆ, ਹਰ ਇੱਕ ਵਰਗ ਨੂੰ ਟੌਰਚਰ ਕਰ ਰਹੇ ਨੇ, ਹਰ ਇੱਕ ਵਰਗ ਤੇ ਮਤਲਬ ਪਰਚੇ ਪਾ ਰਹੇ ਨੇ, ਹਰ ਇੱਕ ਵਰਗ ਨੂੰ ਮਾਰ ਰਹੇ ਨੇ।
ਕਾਂਗਰਸ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ? ਜੇ ਗੱਲ ਕਰੀਏ ਤਾਂ ਉਹ ਵੀ ਕਹਿੰਦੇ ਵੀ ਕਹਿੰਦੇ ਵੀ ਸਾਡੀ ਪਾਰਟੀ ਨੇ ਬਹੁਤ ਮਾਣ ਸਤਿਕਾਰ ਦਿੱਤਾ। ਪਿਛਲੇ ਦਿਨਾਂ ਦੇ ਵਿੱਚ raja warring ਦਾ ਇੱਕ ਬਿਆਨ ਵੀ ਵਾਇਰਲ ਹੋਇਆ, ਜਿਹਦੇ ਵਿੱਚ ਉਹਨਾਂ ਨੇ ਬੂਟਾ ਸਿੰਘ ਜੀ ਬਾਰੇ ਕੁਝ ਕਿਹਾ। ਉਹ ਬਿਆਨ ਸੁਣਿਆ ਹੋਊਗਾ ਤੁਸੀਂ, ਜਿਨ੍ਹਾਂ ਚ ਉਹਨਾਂ ਨੇ ਕਿਹਾ ਵੀ ਅਸੀਂ ਐਦਾਂ ਐਦਾਂ ਸਨਮਾਨ ਦਿੱਤਾ। ਮੈਂ ਉਹ ਬੋਲਣਾ ਨਹੀਂ ਚਾਹੂੰਗਾ ਵੈਸੇ।
ਦੇਖੋ ਜੀ, raja warring ਨੂੰ ਕੀ ਆਖੀਏ, ਇਹ ਕਿੰਨੀ ਘਟੀਆ ਨੇ ਗੰਦੀ ਕਰਤੂਤ ਕੀਤੀ ਆ। ਜਿਹੜਾ ਵਾਲਮੀਕੀ ਭਾਈਚਾਰਾ, ਮਜ਼੍ਹਬੀ ਸਿੰਘ ਭਾਈਚਾਰਾ ਇਹਨਾਂ ਹਰਮਨ ਪਿਆਰਾ, ਇਹਨਾਂ ਦੀਆਂ ਕੁਰਬਾਨੀਆਂ ਦੇਖੋ ਕਿੱਡੀਆਂ ਕਿੱਡੀਆਂ ਕੁਰਬਾਨੀਆਂ ਨੇ। ਜੇ ਆਪਾਂ ਇਤਿਹਾਸ ਪੜ੍ਹ ਕੇ ਦੇਖੀਏ, ਇਹਨਾਂ ਦੇ ਬਹੁਤ ਬੜੀਆਂ ਕੁਰਬਾਨੀਆਂ ਨੇ। ਲੰਗਰੇਟੇ ਸਿੱਖਾਂ ਦੀਆਂ ਕੁਰਬਾਨੀਆਂ ਨੇ, ਮਜ਼੍ਹਬੀ ਸਿੱਖਾਂ ਦੀਆਂ ਕੁਰਬਾਨੀਆਂ ਨੇ ਤੇ ਵਾਲਮੀਕੀ ਭਾਈਚਾਰੇ ਦੀਆਂ ਕੁਰਬਾਨੀਆਂ ਨੇ, ਸਿੱਖਾਂ ਦੀਆਂ ਕੁਰਬਾਨੀਆਂ ਨੇ। ਤੇ ਇਹਦੇ ਨਾਲ ਸਾਰੇ ਆਪਾਂ ਸੋਚ ਕੇ ਦੇਖੀਏ, ਇੱਕ ਤਾਂ raja warring ਨਾ ਇਹ ਆਦਮੀ ਆਮ ਆਦਮੀ ਪਾਰਟੀ ਨਾਲ ਤਾਲਮੇਲ ਕਰ ਚੁੱਕਿਆ, ਮਿਲ ਚੁੱਕਿਆ।
ਕਿਵੇਂ ਕਿਵੇਂ ਦੇਖਦੇ ਹੋ ਜਿੱਥੇ ਇਹ ਲਗਾਤਾਰ ਲੀਡਰ ਇਹ ਕਹਿੰਦੇ ਨੇ ਵੀ ਸਾਡੇ ਲਈ ਲੋਕ ਜ਼ਰੂਰੀ ਨੇ, ਨਾ ਕਿ ਚੋਣਾਂ ਜ਼ਰੂਰੀ ਨੇ, ਪਰ ਜਦੋਂ raja warring ਨੂੰ ਸੱਦਿਆ ਜਾਂਦਾ ਐਸਸੀ ਕਮਿਸ਼ਨ ਕਨੀ, ਉਹ ਆਪਣਾ ਵਕੀਲ ਭੇਜਦੇ ਆ, ਕਹਿੰਦੇ ਵੀ ਮੈਂ ਬਾਈ ਇਲੈਕਸ਼ਨਾਂ ਤੋਂ ਬਾਅਦ ਪੇਸ਼ ਹੋ ਸਕਦਾ, ਮੇਰੇ ਕੋਲ ਸਮਾਂ ਨਹੀਂ।
raja warring ਹਰ ਇੱਕ ਗੱਲ ਤੋਂ ਭੱਜਦਾ ਜੀ, ਕਿਸੇ ਵੀ ਕੰਮ ਦੇ ਵਿੱਚ ਉਹਦੀ ਕੋਈ ਉਹ ਨਹੀਂ ਸੰਤੁਸ਼ਟੀ ਨਹੀਂ ਹੈਗੀ ਤੇ ਉਹ ਇੱਕ ਤਰ੍ਹਾਂ ਬਹੁਤ ਵੱਡਾ ਅੱਤਵਾਦੀ ਮੈਂ ਸਮਝੂੰਗਾ ਉਹ ਬੰਦੇ ਨੂੰ।
ਕਾ- ਜਿਹੜੀ ਕਾਂਗਰਸ ਦੀ ਕਾਂਗਰਸ ਨੇ ਸਾਡਾ ਘਾਣ ਕੀਤਾ ਮੁਸਲਮਾਨਾਂ ਦਾ, ਸਾਡੀ ਬਾਬਰੀ ਮਸਜਿਦ ਸ਼ਹੀਦ ਕੀਤੀ ਆ, ਕਾਂਗਰਸ ਦੇ ਰਾਜ ਦੇ ਵਿੱਚ ਹੋਈ ਆ। ਜਿਹੜੇ ਮੁਸਲਮਾਨ ਜਾਂ ਸਿੱਖ ਭਾਈਚਾਰਾ ਕਾਂਗਰਸ ਨਾਲ ਜੁੜਿਆ ਹੋਇਆ ਨਾ, ਜਾਂ ਆਮ ਆਦਮੀ ਪਾਰਟੀ ਨਾਲ ਜੁੜਿਆ ਹੋਇਆ, ਜਾਂ ਆਪਣੇ ਬਾਦਲ ਨਾਲ ਜੁੜਿਆ ਹੋਇਆ, ਉਹਨਾਂ ਨੂੰ ਇਹ ਮਰ ਜਾਣਾ ਚਾਹੀਦਾ ਨੱਕ ਡਬੋ ਕੇ ਕਿ ਆਪਾਂ ਕਿਸ ਤਰ੍ਹਾਂ ਦੀ ਕਿਹੜੇ ਬੰਦੇ ਦੀ ਸਪੋਰਟ ਕਰ ਰਹੇ ਹਾਂ। ਕਾਂਗਰਸ ਤਾਂ ਖੁਦ ਹੀ ਸਾਡੀ ਮੁਸਲਮਾਨਾਂ ਦੀ ਅਹ, ਦੋਸ਼ੀ ਆ, ਮੁਸਲਮਾਨਾਂ ਨੂੰ ਮਾਰ ਰਹੀ ਆ। ਸਭ ਤੋਂ ਵੱਡਾ ਦੁੱਖ ਸਾਨੂੰ ਮੁਸਲਮਾਨ ਭਾਈਚਾਰੇ ਨੂੰ ਹੈ ਕਿ ਮੁਸਲਮਾਨਾਂ ਦੇ ਹੱਕ ਦੇ ਵਿੱਚ ਅੰਮ੍ਰਿਤਪਾਲ ਨਹੀਂ ਹਾਅ ਦਾ ਨਾਰਾ ਮਾਰਿਆ ਤੀ ਜਾਂ ਉੱਨੀ ਸੌ ਤਿੰਨ ਸੌ ਸੱਤਰ ਧਾਰਾ ਤੋੜੀ ਸੀ। ਸਭ ਤੋਂ ਪਹਿਲਾ ਇਨਸਾਨ ਅੰਮ੍ਰਿਤਪਾਲ ਸਿੰਘ ਸੀ ਜਿਹਨੇ ਤਿੰਨ ਸੌ ਸੱਤਰ ਧਾਰਾ ਬਾਰੇ ਬੋਲਿਆ ਸੀ। ਮੈਂ ਮੁਸਲਮਾਨਾਂ ਨੂੰ ਇਹੀ ਅਪੀਲ ਕਰੂੰਗਾ ਕਿ ਪੰਜਾਬ ਦੇ ਜਿੰਨੇ ਵੀ ਵਸਦੇ ਮੁਸਲਮਾਨ ਨੇ, ਆਪਣੇ ਅੰਮ੍ਰਿਤਪਾਲ ਜੀ ਨਾਲ ਜੁੜਨ, ਅੰਮ੍ਰਿਤਪਾਲ ਦੀ ਸਪੋਰਟ ਕਰਨ। ਅੰਮ੍ਰਿਤਪਾਲ ਇੱਕ ਸੱਚਾ ਉੱਚਾ ਇਨਸਾਨ ਆ, ਉਹ ਹਰ ਇੱਕ ਪੱਤਰਕਾਰ ਦੇ ਅੱਖ 'ਚ ਅੱਖ ਪਾ ਕੇ ਗੱਲ ਕਰਦਾ ਤੇ ਇਸ ਕਰਕੇ ਕੋਈ ਵੀ ਪੱਤਰਕਾਰ ਉਹਨੂੰ ਇਹ ਨਹੀਂ ਕਹਿ ਸਕਦਾ ਵੀ ਹਾਂ ਵੀ ਇਹ ਬੰਦੇ ਨੇ ਕੋਈ ਕ੍ਰਾਈਮ ਕੀਤਾ ਜਾਂ ਕੋਈ ਮਰਡਰ ਕੀਤਾ। ਉਹ ਬੇਦੋਸ਼ਾ ਦੀ ਬੇਕਸੂਰਾ ਦੀ ਬੇਕਸੂਰਾ ਚੱਕ ਕੇ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ।
ਜੀ, ਸ਼ੁਕਰੀਆ ਜੀ। ਤਾਂ ਲਗਾਤਾਰ ਤਰਨਤਾਰਨ ਜਿਮਨੀ ਚੋਣ ਦੀ ਗੱਲ ਕਰੀਏ ਤਾਂ ਤਰਨਤਾਰਨ ਜਿਮਨੀ ਚੋਣਾਂ ਦਾ ਅਖਾੜਾ ਭਖਦਾ ਨਜ਼ਰ ਆ ਰਿਹਾ ਹੈ। ਹਰ ਇੱਕ ਪਾਰਟੀ ਆਪੋ ਆਪਣਾ ਜ਼ੋਰ ਲਗਾ ਰਹੀ ਹੈ, ਹਰ ਇੱਕ ਉਮੀਦਵਾਰ ਆਪਣਾ ਜ਼ੋਰ ਲਗਾ ਰਿਹਾ ਹੈ, ਪਰ ਗਿਆਰਾਂ ਨਵੰਬਰ ਨੂੰ ਲੋਕ ਵੋਟ ਪਾਉਣਗੇ ਤੇ ਚੌਦਾਂ ਨੂੰ ਇਹ ਪਤਾ ਲੱਗ ਜਾਣਾ ਹੈ ਕਿਹੜਾ ਉਮੀਦਵਾਰ ਕਿਸ ਤੇ ਭਾਰੀ ਪੈਂਦਾ ਹੈ, ਕੌਣ ਤਰਨਤਾਰਨ ਦਾ ਐਮਐਲਏ ਬਣਦਾ। ਫਿਲਹਾਲ ਇਹ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਕਮੈਂਟ ਸੈਕਸ਼ਨ ਜ਼ਰੂਰ ਜੁੜਿਓ। ਜੁੜੇ ਰਹੋ ਸਫਰ ਟੈਲੀਵਿਜ਼ਨ ਨਾਲ। ਫਿਰ ਮਿਲਾਂਗਾ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਮੈਂ ਜੋਤ ਗਰੇਵਾਲ, ਸਤਿ ਸ਼੍ਰੀ ਅਕਾਲ।